ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਕੱਲਾ ਕੱਲਾ ਵਾਅਦਾ ਪੰਜਾਬ ਦੇ ਲੋਕਾਂ ਨਾਲ ਕੀਤਾ, ਉਹਨੂੰ ਪੂਰਾ ਕਰ ਰਹੀ ਹੈ। ਸੋ ਅ, ਪਿਛਲੇ ਹਾਲੀਆ ਸਮੇਂ 'ਚ ਜਿਹੜੀਆਂ ਪੰਚਾਇਤੀ ਚੋਣਾਂ ਪੰਜਾਬ 'ਚ ਹੋਈਆਂ, ਇਹਨਾਂ ਚੋਣਾਂ ਦੇ ਦੌਰਾਨ ਮਾਨਯੋਗ ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਸੀਗਾ ਕਿ ਜਿਹੜੀ ਪੰਚਾਇਤ ਪਿੰਡ ਦੇ ਲੋਕ ਸਰਬਸੰਮਤੀ ਨਾਲ ਚੁਣਨਗੇ, ਅਸੀਂ ਉਹਨਾਂ ਪੰਚਾਇਤਾਂ ਨੂੰ ਪੰਜ ਪੰਜ ਲੱਖ ਰੁਪਇਆ ਪਿੰਡ ਦੇ ਵਿਕਾਸ ਕਾਰਜਾਂ ਲਈ ਇੱਕ ਅ, ਮਤਲਬ ਸ਼ਗਨ ਦੇ ਰੂਪ ਦੇ ਵਿੱਚ ਉਹਨਾਂ ਪੰਚਾਇਤਾਂ ਨੂੰ ਦੇਵਾਂਗੇ। ਤੇ ਅੱਜ ਮੇਰੇ ਵਿਧਾਨ ਸਭਾ ਹਲਕੇ ਦੀਆਂ ਸੱਤ ਪੰਚਾਇਤਾਂ ਨੂੰ ਜਿਹੜੀਆਂ ਸਰਬਸੰਮਤੀ ਚੁਣੀਆਂ ਗਈਆਂ ਨੇ, ਪਿੰਡ ਐਮਾ ਗੁੱਜਰਾਂ, ਅ, ਪਿੰਡ ਕੋਟ ਭੱਟੀਆਂ, ਕੋਟਲੀ ਜਵਾਹਰ, ਅ, ਮਝੀਰੀ ਰਾਜਪੂਤਾ, ਨਿਊ ਜਸਵਾਲੀ, ਬਟੋਆ ਤੇ ਸਾਹਿਬ ਚੱਕ ਪਿੰਡ ਦੀਆਂ ਅ, ਪੰਚਾਇਤਾਂ ਨੂੰ ਅੱਜ ਪੈਂਤੀ ਲੱਖ ਰੁਪਈਆ ਜੋ ਉਹਨਾਂ ਦਾ ਰਾਈਟ ਬਣਦਾ ਸੀਗਾ ਤੇ ਮਾਨਯੋਗ ਮੁੱਖ ਮੰਤਰੀ ਜੀ ਨੇ ਆਪਣੇ ਵਾਅਦੇ ਮੁਤਾਬਕ ਉਹਨਾਂ ਨੂੰ ਸਰਬਸੰਮਤੀ ਵਾਲੀਆਂ ਨੂੰ ਉਹ ਅੱਜ ਦਿੱਤਾ। ਸੋ ਮੈਂ ਸਾਰੇ ਇਹਨਾਂ ਸਰਪੰਚਾਂ ਨੂੰ ਇਹ ਵੀ ਗੱਲ ਦੱਸਣਾ ਚਾਹੁੰਦਾ ਕਿ ਇਹ ਪੰਜ ਲੱਖ ਰੁਪਈਆ ਤੁਸੀਂ ਜਿੱਥੇ ਮਰਜ਼ੀ ਖਰਚ ਸਕਦੇ ਹੋ, ਕੋਈ ਵੀ ਵਿਕਾਸ ਪਿੰਡ ਦੇ ਅੰਦਰ ਕਰਾਉਣਾ, ਇਹ ਕੋਈ ਸਪੈਸ਼ਲ ਕਿਸੇ ਇੱਕ ਜਾਂ ਦੋ ਕੰਮਾਂ ਲਈ ਨਹੀਂ। ਸੋ ਅ, ਮਤਲਬ ਲਗਾਤਾਰ ਜਿਹੜੇ ਪੰਜਾਬ ਦੇ ਅੰਦਰ ਅ, ਲੋਕਾਂ ਨਾਲ ਕੀਤੇ ਵਾਅਦੇ ਆ, ਉਹ ਅ, ਸਰਕਾਰ ਪੂਰੇ ਕਰ ਰਹੀ ਆ। ਤੇ ਨਾਲ ਹੀ ਮੈਨੂੰ ਇਹ ਗੱਲ ਸ਼ੇਅਰ ਕਰਦਿਆਂ ਵੀ ਖੁਸ਼ੀ ਹੋ ਰਹੀ ਆ ਕਿ ਜਿਹੜਾ ਮਾਨ ਭੱਤਾ ਪਿੰਡਾਂ ਦੇ ਸਰਪੰਚਾਂ ਨੂੰ ਮਿਲਦਾ ਸੀਗਾ, ਪੰਜ ਮਹੀਨੇ ਹੋਇਆ ਪੰਚਾਇਤੀ ਚੋਣਾਂ ਨੂੰ ਹੋਏ ਤੇ ਅ, ਮਾਨਯੋਗ ਮੁੱਖ ਮੰਤਰੀ ਜੀ ਨੇ ਦੋਵੇਂ ਵਾਅਦੇ ਪੂਰੇ ਕਰਤੇ ਆ। ਦੋ ਹਜ਼ਾਰ ਰੁਪਈਆ ਜਿਹੜਾ ਮਾਨ ਭੱਤਾ ਸਰਪੰਚ ਨੂੰ ਜਦੋਂ ਤੋਂ ਪੰਚਾਇਤੀ ਚੋਣ ਹੋਈ ਆ, ਸਰਪੰਚ ਬਣਿਆ ਉਦੋਂ ਤੋਂ ਉਹ ਵੀ ਉਹਨੂੰ ਮਿਲੂਗਾ ਤੇ ਪੰਜ ਪੰਜ ਲੱਖ ਰੁਪਏ ਵਾਲਾ ਜਿਹੜਾ ਸਿਲਸਿਲਾ ਉਹ ਵੀ ਪੰਜਾਬ ਸ਼ੁਰੂ ਕਰਤਾ। ਇਹ ਹੈ ਲੋਕਾਂ ਦੀ ਸਰਕਾਰ ਦੇ ਨਾਲ ਅ, ਜਿਹੜੀ ਮੈਂ ਸਮਝਦਾ ਵੀ ਕਮਿਟਮੈਂਟ ਹੈ, ਵਚਨਬੱਧਤਾ, ਇਹ ਉਹਦਾ ਪ੍ਰਗਟਾਵਾ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਸ਼ੁਕਰੀਆ ਔਰ ਉਹਨਾਂ ਸਾਰੀਆਂ ਪੰਚਾਇਤਾਂ ਨੂੰ ਵਧਾਈ ਜਿਨ੍ਹਾਂ ਨੂੰ ਅੱਜ ਪੰਜ ਪੰਜ ਲੱਖ ਰੁਪਈਆ ਸ਼ਗਨ ਵਜੋਂ ਮਾਨਯੋਗ ਮੁੱਖ ਮੰਤਰੀ ਜੀ ਨੇ ਦਿੱਤਾ।